ਮਾਤਾ ਬਲਵਿੰਦਰ ਕੌਰ ਜੀ, ਬੇਅੰਤ ਸੰਗਤਾਂ ਕੋਲੋਂ ਵਧਾਈਆਂ ਤੇ
ਇੱਕ ਮਿੰਟ, ਫੋਟੋ ਕਰਾ ਲਈਏ ਬਾਬਾ ਜੀ।
ਮੈਂ 5-10 ਮਿੰਟ ਤੱਕ ਚੱਲਣਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਦਿਨ ਆ, ਜਿਹੜਾ ਜੂਨ ਦਾ ਮਹੀਨੇ ਦਾ ਪਹਿਲਾ ਹਫ਼ਤਾ, ਜਿਹੜਾ ਘੱਲੂਘਾਰਾ 1984 ਚ ਜੋ ਇਹ ਨਸਲਕੁਸ਼ੀ ਕੀਤੀ ਸਾਡੀ ਸਰਕਾਰ ਨੇ, ਜੋ ਜਿੰਨੇ ਸਿੱਖ ਸੰਤਾਂ ਦੀ ਸ਼ਹੀਦੀ ਹੋਈ, ਹੋਰ ਵੀ ਕਿੰਨੇ ਸਿੰਘਾਂ ਦੀ ਹੋਈ, ਤੇ ਉਹਨੂੰ ਇਹ ਬੜੀ ਇੱਕ ਯਾਦਗਾਰ ਇਦਾਂ ਦੀ ਆ ਕਿ ਇਹ ਸਾਡੇ ਧੁਖਦੀ ਰਹਿੰਦੀ ਹੈ ਦਿਲਾਂ 'ਚ। 40 ਸਾਲ ਹੋ ਗਏ, ਪਰ ਐਂ ਲੱਗਦਾ ਵੀ ਜਿਵੇਂ ਕੱਲ੍ਹ ਦੀ ਗੱਲ ਆ। ਤੇ ਸੰਗਤ ਦੇ ਮਨ 'ਚ ਇੱਕ ਰੋਹ ਆ ਇਹ ਦਿਨਾਂ ਦੇ ਵਿੱਚ। ਤੇ ਅਸੀਂ ਇਹ ਅਖੰਡ ਪਾਠ ਦੇ ਭੋਗ ਪਾਏ, ਇੱਕ ਉਹਨਾਂ ਨੂੰ ਨਮਨ, ਕੀ ਕਹਿੰਦੇ ਹੁੰਦੇ ਆ ਕਿ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੀ ਕਰਦੇ ਆ ਜੀ। ਅਗਲਾ ਸੰਦੇਸ਼ ਜੀ ਦੱਸਣਗੇ, ਪਰਿਵਾਰ ਰਲ ਕੇ ਦੱਸੂਗਾ ਵੀ ਕੀ ਆ। ਬਾਕੀ ਸਾਰੀ ਸੰਗਤ ਦਾ ਧੰਨਵਾਦ ਹੈ ਜੀ, ਲੀਡ ਜਿਹੜੀ ਦਿੱਤੀ ਹੈ, ਇਹ ਸਾਰੀ ਸੰਗਤ ਦੇ ਨਾਲ ਹੀ ਹੈ ਜੀ। ਮਤਲਬ ਇਹ ਆ ਵੀ ਸਾਡਾ ਸਾਥ ਦਿੱਤਾ ਉਹਨਾਂ ਨੇ, ਸਾਨੂੰ ਮਾਣ ਬਖਸ਼ਿਆ ਤੇ ਅਸੀਂ ਉਹਨਾਂ ਦਾ ਹਮੇਸ਼ਾ ਰਿਣੀ ਰਵਾਂਗੇ ਤੇ ਉਹਨਾਂ ਦੇ ਜਿੱਥੇ ਵੀ ਕਿਤੇ ਕੰਮ ਆ ਸਕੇ ਜ਼ਰੂਰ ਆਵਾਂਗੇ ਜੀ।
ਅਗਲੀ ਰਣਨੀਤੀ ਕੀ ਰਹੇਗੀ ਭਾਈ ਸਾਹਿਬ?
ਰਣਨੀਤੀ ਜੀ ਸਾਰਾ ਪਰਿਵਾਰ ਬੈਠ ਕੇ, ਜਿੰਨੇ ਵੀ ਆਪਣੇ ਸੁਹਿਰਦ ਆਗੂ ਆ ਜਾਂ ਜਿੰਨੇ ਵੀ ਲੋਕ ਆ ਸਿਆਣੇ, ਉਹਨਾਂ ਨੂੰ ਲੈ ਕੇ ਨਾਲ ਅਸੀਂ ਸਾਰੇ ਅੱਗੇ ਰਣਨੀਤੀ ਬਣਾਵਾਂਗੇ। ਬਾਕੀ ਭਾਈ ਸਾਹਿਬ ਬਾਹਰ ਆਉਣਗੇ, ਉਹ ਹੀ ਦੱਸਣਗੇ ਮੇਨਲੀ ਜ਼ਿਆਦਾ।
ਆ ਰਹੇ ਆ?
ਸ਼ਾਇਦ ਆ ਜਾਣਗੇ 10, 15, 20 ਦਿਨਾਂ ਦੇ ਵਿੱਚ ਵਿੱਚ।
ਨਹੀਂ, ਇਹ ਜਿੱਤ ਵਾਸਤੇ ਨਹੀਂ ਸੀ, ਇਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਹੀ ਇਹ ਸਮਾਗਮ ਰੱਖਿਆ ਸੀ। ਤਾਂ ਬੜੀ ਦੂਰੋਂ Punjab ਦੇ ਕੋਨੇ-ਕੋਨੇ ਤੋਂ ਲੋਕ ਚੱਲ ਕੇ ਆਏ ਤੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਉਹਨਾਂ ਦਾ ਅਸੀਂ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ, ਗੁਰੂ ਸਾਹਿਬ ਦਾ ਵੀ ਬਹੁਤ ਕੋਟਾਨ ਕੋਟ ਸ਼ੁਕਰ ਆ ਤੇ ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਜੀ। ਸੰਗਤਾਂ ਨੂੰ ਸਾਡੀ ਤੇ ਇਹੋ ਹੀ ਅਪੀਲ ਰਹੂਗੀ, ਕਮ ਸੇ ਕਮ ਆਪਾਂ ਇਹ ਗੁਰੂ ਸਾਹਿਬ ਨੇ ਆਪਾਂ ਨੂੰ ਜਿੱਤ ਬਖਸ਼ੀ ਤੇ ਆਪਾਂ ਗੁਰੂ ਸਾਹਿਬ ਦਾ ਧੰਨਵਾਦ ਹੀ ਕਰੀਏ। ਆਪਾਂ ਜੋ ਜਿੱਦਾਂ ਦੇ ਰਵਾਇਤੀ ਪਾਰਟੀਆਂ ਵਾਂਗੂ ਢੋਲ ਢਮੱਕੇ ਵਾਲੇ, ਆਤਿਸ਼ਬਾਜ਼ੀਆਂ ਵਾਲੇ ਕੰਮ ਛੱਡੀਏ ਤੇ ਆਪਾਂ ਕੋਈ ਚੰਗਾ ਕੰਮ ਕਰੀਏ ਜਿਹਦੇ ਨਾਲ ਸਾਡਾ ਵਾਤਾਵਰਨ ਸਾਫ਼ ਰਹਿ ਸਕੇ ਤੇ ਜਿਹੜੀਆਂ ਇਹੋ ਜਿਹੀਆਂ ਤੇ ਸ਼ੋਸ਼ੇਬਾਜ਼ੀਆਂ ਚੋਂ ਬਾਹਰ ਨਿਕਲੀਏ।
ਭਾਈ ਸਾਹਿਬ ਦੀ ਧਰਮ ਪਤਨੀ ਜਿਹੜੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਨੂੰ
ਅਕਾਲ ਤਖਤ ਜਾਣਾ ਸਾਡਾ ਫਰਜ਼ ਆ ਤੇ ਸਾਡੇ ਵੀ ਪਰਿਵਾਰ ਤੋਂ ਗਏ ਸੀ ਸਵੇਰੇ ਤੇ ਉਹ ਇੱਥੇ ਪ੍ਰੋਗਰਾਮ ਸਮਾਗਮ ਹੋਣ ਕਰਕੇ ਥੋੜ੍ਹਾ ਜਲਦੀ ਆ ਗਏ ਤੇ ਬੀਬੀ ਜੀ ਹੁਣੀ ਗਏ ਤੇ ਇਹ ਬਹੁਤ ਪੂਰੇ ਦੁਨੀਆ ਦੀਆਂ ਸਿੱਖ ਸੰਗਤਾਂ ਆ ਕੇ ਉੱਥੇ ਹੋ ਰਹੀਆਂ, ਨਮਸਕਾਰ ਕਰ ਰਹੀਆਂ, ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਤੇ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ ਜੀ। ਉਹਨਾਂ ਨੇ ਦੱਸਿਆ ਕਿ ਭਾਈ ਸਾਹਿਬ ਨੇ ਸੰਗਤਾਂ ਦਾ ਬਹੁਤ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਉੱਥੇ ਬੈਠੇ ਹੋਇਆਂ ਨੇ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗਾ। ਸੰਗਤਾਂ ਲਈ
ਅੱਜ ਦੇ ਦਿਨ ਨੂੰ ਕਹਿ ਕੇ ਜਿਹੜਾ ਕੋਈ ਸਰਕਾਰਾਂ ਜਿਹੜਾ ਘੱਲੂਘਾਰਾ ਕੀਤਾ, ਬਹੁਤ ਮਾੜਾ ਕੀਤਾ ਸੀ। ਆਪਣਾ 84 ਦੇ ਜਿਹੜਾ ਮਤਲਬ ਇਹ ਘੱਲੂਘਾਰਾ ਕੀਤਾ, ਬਹੁਤ ਮੰਦਭਾਗੀ ਏ। ਤੇ ਸਰਕਾਰਾਂ ਜਿਹੜੀਆਂ ਨੇ, ਸਰਕਾਰਾਂ ਤੁਹਾਨੂੰ ਪਤਾ ਏ ਵੀ ਇਹ ਆਪਾਂ ਸਿੱਖਾਂ ਨਾਲ ਵਿਰੋਧਤਾ ਕਰਦੀਆਂ ਆਈਆਂ ਨੇ। ਤੇ ਇਹ ਸਿੱਖਾਂ ਨੂੰ ਚੰਗਾ ਨਹੀਂ ਸਮਝਦੀਆਂ ਜਿਹੜੀਆਂ ਸਰਕਾਰਾਂ, ਹੁਣ ਵਾਲੀਆਂ ਸਰਕਾਰਾਂ ਜੇ ਪਿਛਲੀਆਂ ਸਰਕਾਰਾਂ ਜਿਹੜੀਆਂ ਸਰਕਾਰਾਂ ਦੇ ਬਹੁਤ ਮਾੜਾ ਸਮਝੀਆਂ। ਹੁਣ ਲਾ ਲਓ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਸੀ, ਉਹ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਸੀ ਤੇ ਅੰਮ੍ਰਿਤ ਛਕਾਉਂਦਾ ਸੀ ਤੇ ਲੋਕਾਂ ਦੇ ਨਸ਼ੇ ਛਡਾਉਂਦਾ ਸੀ, ਕੋਈ ਮਾੜਾ ਤਾਂ ਨਹੀਂ ਸੀ ਕੰਮ ਕਰਦਾ। ਹੁਣ ਵਾਲੀਆਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ ਵੀ ਨਸ਼ੇ ਛਡਾਉਣੇ ਤੇ ਅੰਮ੍ਰਿਤ ਛਕਾਉਣੇ। ਵੀ ਮੈਂ ਇਹ ਗੱਲ ਆਹਨਾ ਵੀ ਸਰਕਾਰਾਂ ਜਿਹੜੀਆਂ ਨੇ, ਸਰਕਾਰਾਂ ਜਿਹੜੇ ਹੁਣ ਘਟੀਆ ਨੇ ਵਿੱਚ ਬੰਦੇ, ਉਹਨਾਂ ਬਹੁਤ ਜ਼ੋਰ ਲਾਇਆ ਵੀ ਆਰਐਸਐਸ ਦੇ ਬੰਦੇ ਨੇ, ਕਿਸੇ ਨੇ ਕੁਛ ਆਖਿਆ, ਗਾਲ ਦੁੱਪੜ ਵੀ ਬਹੁਤ ਕੀਤੇ। ਚਲੋ ਅਸੀਂ ਉਹਨਾਂ ਨਹੀਂ ਮਾੜਾ ਬੋਲਿਆ, ਜੋ ਸਾਨੂੰ ਆਖੀ ਗਏ ਉਹਨਾਂ ਜਰਦੇ ਰਹੇ ਹਾਂ। ਹੁਣ ਉਹਨਾਂ ਦੀ ਗੱਲ ਵੀ ਉਹਨਾਂ ਦੀ ਮੂੰਹ ਤੇ ਜਿਹੜੀ ਜਨਤਾ ਏ, ਮਾਝਾ, ਦੁਆਬਾ, ਮਾਲਵਾ, ਇਹਨਾਂ ਦੇ ਮੂੰਹ ਤੇ ਉਹਨਾਂ ਦੀ ਚਪੇੜ ਮਾਰੀ ਏ ਤੇ ਬਹੁਤ ਬਹੁਤ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਜਿਹੜੀ ਜਨਤਾ ਨੇ ਵੀ ਇੰਨਾ ਵੀ ਵੋਟ ਪਾ ਕੇ ਤੇ ਭਾਈ ਜੀ ਨੂੰ ਕਾਮਯਾਬ ਕੀਤਾ ਏ। ਤੇ ਜਿਹੜੀਆਂ ਪਾਰਟੀਆਂ ਦੀਆਂ ਇਹਨਾਂ ਦੀ 50,000 ਵੋਟ ਨਿਕਲਣੀ, 30,000 ਨਿਕਲਣੀ ਏ। ਅੱਜ ਕਿੰਨੀ ਸੰਗਤ ਏ, ਅਸੀਂ ਤਾਂ ਇਹਦਾ ਦੇਣ ਹੀ ਨਹੀਂ ਦੇ ਸਕਦੇ ਜਿੰਨਾ ਇਹਨਾਂ ਨੇ ਬਹੁਤ ਬਹੁਤ ਜ਼ਿਆਦੀਆਂ ਪਾ ਕੇ ਵੋਟਾਂ ਕਾਮਯਾਬ ਕੀਤਾ ਏ, ਜੋ ਮਾਝੇ ਦੀ ਧਰਤੀ ਦੁਆਬੇ ਦੀ ਏ, ਮਾਲਵੇ ਦੀ ਏ। ਤੇ ਅਸੀਂ ਇਹ ਸਰਕਾਰਾਂ ਨੂੰ ਆਹਨੇ ਆਂ ਵੀ ਸਰਕਾਰਾਂ ਜਿਹੜੀਆਂ ਨੇ, ਹੁਣ ਸਰਕਾਰ ਹੁਣ ਇਹ ਜਿੱਤ ਗਿਆ ਏ, ਐਮਪੀ ਬਣ ਗਿਆ, ਹੁਣ ਸਰਕਾਰ ਨੂੰ ਆਪਣੇ ਆਪ ਚਾਹੀਦਾ ਇਹਨੂੰ ਛੱਡ ਦੇਣਾ ਚਾਹੀਦਾ ਏ ਵੀ ਬਿਨਾਂ ਸ਼ਰਤ ਤੋਂ ਇਹਨਾਂ ਰਿਹਾਅ ਕਰਨਾ ਚਾਹੀਦਾ ਸਾਰਿਆਂ ਨੂੰ। ਹੁਣ 40 ਸਿੰਘ ਇੱਥੇ, 30 ਸਿੰਘ ਇੱਥੇ ਨੇ, ਦੋ ਕਪੂਰਥਲੇ ਨੇ, 10 ਉੱਥੇ ਨੇ, ਇਹ ਬਿਨਾਂ ਵਜ੍ਹਾ ਤੋਂ ਫੜੀ ਖਲੇ ਨੇ। ਤੇ ਅੱਜ ਸੰਗਤ ਨੇ ਉਹਨਾਂ ਨੂੰ ਦੱਸ ਦਿੱਤਾ ਏ ਵੀ ਬਿਨਾਂ ਵਜ੍ਹਾ ਤੋਂ ਤੁਸੀਂ ਜਿਹੜੇ ਫੜੇ ਨੇ, ਸੰਗਤ ਉਹਨਾਂ ਦੇ ਮਗਰ ਏ। ਵੀ ਜਿੰਨੀ ਸੰਗਤ ਏ, ਓਨੀ ਸੰਗਤ ਨੇ ਵੱਧ ਤੋਂ ਵੱਧ ਵੋਟ ਪਾ ਕੇ ਜਿਤਾ ਕੇ ਤੇ ਸਰਕਾਰ ਨੂੰ ਦੱਸ ਦਿੱਤਾ ਏ ਵੀ ਇੰਨੀ ਸਿੱਖ ਜਿਹੜੇ ਨੇ ਉਹ ਇਹਦੇ ਮਗਰ ਨੇ ਆਪਣੇ ਅੰਮ੍ਰਿਤਪਾਲ ਸਿੰਘ ਦੇ।